ਵਿਕਾਸ ਨਾਂ ਦੀ ਤਾਂ ਕੋਈ ਚੀਜ਼ ਹੈ ਹੀ ਨਹੀਂ ਜੀ ਇੱਥੇ। ਇਹ ਤਾਂ ਸੁਪਨਾ ਹੀ ਹੈ ਜੀ ਵਿਕਾਸ ਨਾਂ ਦਾ ਤਾਂ ਇਸ ਪਿੰਡ ਦੇ ਵਿੱਚ।
प्रॉब्लम आ रही है ना, सुबह स्कूल छोड़ने आते हैं तो बच्चा जा नहीं पाता। 2-3 बार तो मेरा ही खुद का बेटा इधर गिर के चला गया था घर।
ਪਾਣੀ ਦਾ ਹਾਲ ਦੇਖੋ ਤੁਸੀਂ, ਤੇ ਮੈਨੂੰ ਲੱਗਦਾ ਵੀ ਅੱਜ ਮੱਛੀਆਂ ਪਾ ਦੇਣੀਆਂ ਚਾਹੀਦੀਆਂ ਜੀ।
ਪਿੰਡ ਵਾਲੇ ਸੜਕ ਤੇ ਖੜੇ ਪਾਣੀ ਤੋਂ ਇੰਨੇ ਔਖੇ ਨੇ ਕਿ ਇਸ ਤਲਾਬ 'ਚ ਮੱਛੀਆਂ ਛੱਡਣ ਨੂੰ ਤਿਆਰ ਨੇ। Amritsar ਦੇ ਇਸ ਪਿੰਡ ਦਾ ਹਾਲ ਸੁਧਾਰਨ ਲਈ ਕਈ ਆਏ ਪਰ ਕਿਸੇ ਤੋਂ ਕੁਝ ਨਾ ਹੋਇਆ। Amritsar ਦੇ ਬਾਹਰੀ ਇਲਾਕੇ 'ਚ ਵਸੇ ਮੁਧਲ ਪਿੰਡ ਨੂੰ ਪਿਛਲੇ ਕੁਝ ਸਾਲਾਂ ਦੇ ਵਿੱਚ 3 ਐਮਪੀ ਗੋਦ ਲੈ ਚੁੱਕੇ ਨੇ, ਪਰ ਪਿੰਡ ਅੱਜ ਵੀ ਬਦਹਾਲ ਹੈ। ਬੁਨਿਆਦੀ ਸਹੂਲਤਾਂ ਤੋਂ ਕੋਹਾਂ ਦੂਰ ਹੈ ਇਹ ਪਿੰਡ। ਅੱਜ ਵੀ ਇਸ ਪਿੰਡ ਦੇ ਵਿੱਚ ਸੜਕਾਂ ਟੁੱਟੀਆਂ ਨੇ, ਕੂੜੇ ਦੇ ਢੇਰ ਲੱਗੇ ਹੋਏ ਨੇ। ਇਸ ਪਿੰਡ ਨੂੰ ਸਭ ਤੋਂ ਪਹਿਲਾਂ Amritsar ਤੋਂ ਐਮਪੀ ਰਹੇ ਨਵਜੋਤ ਸਿੰਘ ਸਿੱਧੂ ਨੇ ਗੋਦ ਲਿਆ ਸੀ। ਇਸ ਦੇ ਬਾਅਦ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਪਿੰਡ ਨੂੰ ਗੋਦ ਲੈ ਕੇ 2019 'ਚ ਇੱਥੋਂ ਚੋਣ ਲੜੀ, ਪਰ ਉਹ ਹਾਰ ਗਏ। ਫਿਰ ਮੌਜੂਦਾ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਇਸ ਪਿੰਡ ਨੂੰ ਗੋਦ ਲਿਆ। ਪਿੰਡ ਦੇ ਐਂਟਰੀ ਗੇਟ ਤੇ ਚੱਲ ਰਹੇ ਨਿਰਮਾਣ ਕਾਰਜਾਂ ਨੂੰ ਦੇਖਿਆ ਜਾ ਸਕਦਾ ਹੈ। ਲੋਕਾਂ ਦਾ ਦਾਅਵਾ ਹੈ ਕਿ ਇਹ ਕੰਮ ਤਾਂ ਗੁਰਦੁਆਰਾ ਕਮੇਟੀ ਆਪਣੇ ਖਰਚੇ ਤੇ ਕਰਵਾ ਰਹੀ ਹੈ।
ਵਿਕਾਸ ਨਾਂ ਦੀ ਤਾਂ ਕੋਈ ਚੀਜ਼ ਹੈ ਹੀ ਨਹੀਂ ਜੀ ਇੱਥੇ। ਇਹ ਤਾਂ ਸੁਪਨਾ ਹੀ ਹੈ ਜੀ ਵਿਕਾਸ ਨਾਂ ਦਾ ਤਾਂ ਇਸ ਪਿੰਡ ਦੇ ਵਿੱਚ। ਦੂਜਾ ਮੈਨੂੰ ਲੱਗਦਾ ਵੀ ਆਹ ਦੇਖੋ ਤੁਸੀਂ, ਆਹ ਪਾਣੀ ਦਾ ਹਾਲ ਦੇਖੋ ਤੁਸੀਂ, ਤੇ ਮੈਨੂੰ ਲੱਗਦਾ ਵੀ ਅੱਜ ਮੱਛੀਆਂ ਪਾ ਦੇਣੀਆਂ ਚਾਹੀਦੀਆਂ ਜੀ, ਉਹ ਆਪਾਂ ਨੂੰ ਵਧੀਆ ਲੱਗੂਗਾ, ਉਹ ਵਿਕਾਸ ਨਾਲੇ ਵਧੀਆ ਤਰੀਕੇ ਨਾਲ ਹੋਊਗਾ। ਜੋ ਇਸ ਪਿੰਡ ਦਾ ਹਾਲ ਆ, ਵਿਕਾਸ ਤਾਂ ਨਾ ਪੱਧਰੀ ਤੇ ਹੀ ਹੈ ਜੀ, ਕੋਈ ਇਸ ਪਿੰਡ ਦੇ ਵਿੱਚ ਹੈ ਨਹੀਂ ਜੀ।
बच्चों की इतनी प्रॉब्लम आ रही है ना, सुबह स्कूल छोड़ने आते हैं तो बच्चा जा नहीं पाता। 2-3 बार तो मेरा ही खुद का बेटा इधर गिर के चला गया था घर। क्या करे, लेने आते हैं तो भी वही हाल है। रात को देखो इधर कैमरा मार के बहुत मंदा हाल है, क्या कर सकते हैं।
Amritsar ਤੋਂ Congress ਦੇ ਸਾਂਸਦ ਨੇ ਕਿਹਾ ਕਿ ਸਰਕਾਰ ਗੋਦ ਲਏ ਪਿੰਡਾਂ ਲਈ ਵੱਖ ਤੋਂ ਕੋਈ ਫੰਡ ਨਹੀਂ ਦਿੰਦੀ, ਜਦੋਂ ਕਿ ਐਮਪੀ ਲੈਡ ਫੰਡ ਦੇ ਵਿੱਚੋਂ ਪਿੰਡਾਂ ਦਾ ਵਿਕਾਸ ਕਰਨਾ ਮੁਮਕਿਨ ਨਹੀਂ ਹੁੰਦਾ।
मुद्दल गांव की बात आप कर रहे हो, वो 2019 की इलेक्शन से पहले का है। 2019 के बाद मैंने कोई गांव गोद नहीं लिया। उसका रीजन ये था कि उसके लिए सरकार ग्रांट कोई नहीं देती। सरकार कहती है कि उसके लिए आप जाकर लोगों से बातें करो, लोगों को समझाओ कि औरत के क्या हक हैं, लोगों को समझाओ कि डिवर्सिफिकेशन कैसे करना है। लेकिन लोगों का मानना है कि जब गोद लेते हो तो इसका मतलब पूरी development करोगे। उसके बावजूद मैंने 25 लाख रुपए उस समय वहाँ का स्कूल और वहाँ की डिस्पेंसरी को दिया। लेकिन मेरे पास एमपी लैड का इतना फंड ही नहीं होता कि मैं 2 करोड़ या 4 करोड़ एक गांव में लगा के तो बाकी मैं कहा बाकी कॉन्स्टिट्यूएंसी को क्या देखूंगा।
ਹੁਣ ਫਿਰ ਲੋਕ ਸਭਾ ਚੋਣਾਂ ਨੇੜੇ ਨੇ। ਲੋਕਾਂ ਨੂੰ ਉਮੀਦ ਹੈ ਕਿ ਹੁਣ ਫਿਰ ਕੋਈ ਸਿਆਸੀ ਲੀਡਰ ਉਹਨਾਂ ਦੇ ਪਿੰਡ ਵੱਲ ਨਜ਼ਰ ਮਾਰੇਗਾ, ਪਰ ਇਸ ਵਾਰ ਅਪੀਲ ਕਰ ਰਹੇ ਨੇ ਕਿ ਕੰਮ ਕਰਨਾ, ਵਾਅਦਾ ਹੀ ਨਹੀਂ।